ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Vikramjit Sandhu YouTube channel Sandhu Mini Mart ਦੇ ਵਿੱਚ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮਾਰੂਤੀ ਸੁਜ਼ੂਕੀ ਦੀ ਮਾਰੂਤੀ ਅੱਠ ਸੌ, ਬਹੁਤ ਹੀ ਸੋਹਣੀ ਤੇ ਸਾਫ਼ ਸੁਥਰੀ ਗੱਡੀ। ਹਾਂਜੀ, ਮੋਡੀਫਾਈ ਕੀਤੀ ਹੋਈ ਆ ਬਾਈ ਨੇ, ਬਹੁਤ ਸਾਂਭ ਕੇ ਰੱਖੀ ਹੋਈ ਹੈ ਗੱਡੀ, ਘਰੇਲੂ ਕਾਰ ਹੈ ਜੀ, ਦੋ ਹਜ਼ਾਰ ਮਾਡਲ ਹੈ ਤੇ ਗੱਡੀ ਦਾ ਇੰਟੀਰੀਅਰ, ਗੱਡੀ ਦੀ ਕੰਡੀਸ਼ਨ ਬਹੁਤ ਹੀ ਸੋਹਣੀ ਹੈ ਜੀ। ਬਿਲਕੁਲ ਗੱਡੀ ਤੇ ਇੱਕ ਇੰਚ ਦਾ ਵੀ ਤੁਸੀਂ ਕੋਈ ਕੰਮ ਕਰਾਉਣ ਦੀ ਲੋੜ ਨਹੀਂ ਹੈ, ਇੱਕ ਵੀ ਪੈਸਾ ਲਾਉਣ ਦੀ ਲੋੜ ਨਹੀਂ ਹੈ। ਤਾਂ ਬਾਈ ਨੇ ਬਹੁਤ ਸੋਹਣੀ ਗੱਡੀ ਸਾਂਭੀ ਹੋਈ ਹੈ। ਤਾਂ ਗੱਡੀ ਦੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਡੀ ਹੌਸਲਾ ਅਫਜ਼ਾਈ ਹੁੰਦੀ ਰਹੇ। ਤੇ ਇੱਕ ਗੁਜ਼ਾਰਿਸ਼ ਹੋਰ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਵੀ ਕੋਈ ਵੀ ਸਾਧਨ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਕਰਵਾਉਣੀ ਹੈ ਤਾਂ ਅਸੀਂ ਇਹ ਸੇਵਾ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਹਾਂਜੀ, ਸਾਡੇ ਚੈਨਲ ਦੇ ਉੱਤੇ ਅਸੀਂ ਤੁਹਾਡੇ ਹਰ ਇੱਕ ਚੀਜ਼ ਦੀ ਜਿਹੜੀ ਹੈ ਐਡਵਰਟਾਈਜ਼ਮੈਂਟ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਤਾਂ ਤੁਸੀਂ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਨੱਬੇ ਚਾਰ ਸਤਾਰਾਂ ਚੌਂਤੀ ਜ਼ੀਰੋ ਇਕਾਹਠ, ਹਾਂਜੀ, ਉਹ 'ਤੇ ਤੁਸੀਂ WhatsApp ਕਰ ਸਕਦੇ ਹੋ, ਮੈਨੂੰ ਕਾਲ ਕਰ ਸਕਦੇ ਹੋ। ਤਾਂ ਤੁਹਾਡੀ ਜਿਹੜੀ ਕਿਸੇ ਵੀ ਤਰ੍ਹਾਂ ਦੀ ਐਡ ਹੈ ਅਸੀਂ ਬਿਲਕੁਲ ਸਾਡੇ ਚੈਨਲ 'ਤੇ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਆਪਾਂ ਗੱਡੀ ਵੇਖਦੇ ਹਾਂ ਤੇ ਫਿਰ ਗੱਡੀ ਦੇ ਪ੍ਰਾਈਸ ਦੀ, ਗੱਡੀ ਦੇ ਰੇਟ ਦੀ ਗੱਲ ਕਰਦੇ ਹਾਂ ਤੇ ਹੋਰ ਵੀ ਗੱਲਾਂ ਕਰਦੇ ਹਾਂ। ਤਾਂ ਆਓ ਪਹਿਲਾਂ ਆਪਾਂ ਗੱਡੀ ਦੇਖਦੇ ਹਾਂ। ਹਾਂਜੀ, ਇਹ ਸੀ ਮਰੂਤੀ ਅੱਠ ਸੌ, ਮਾਰੂਤੀ ਸੁਜ਼ੂਕੀ ਦੀ ਬਹੁਤ ਹੀ ਸੋਹਣੀ ਮੋਡੀਫਾਈ ਕੀਤੀ ਹੋਈ ਗੱਡੀ। ਤੁਸੀਂ ਦੇਖ ਹੀ ਚੁੱਕੇ ਹੋ ਕਿ ਬਾਈ ਨੇ ਕਿੰਨੇ ਸ਼ੌਂਕ ਦੇ ਨਾਲ ਗੱਡੀ ਰੱਖੀ ਹੋਈ ਹੈ। ਬਾਈ ਸੇਲ ਕਰ ਰਿਹਾ, ਤਾਂ ਸੇਲ ਦੇ ਵਿੱਚ ਬਾਈ ਨੇ ਜਿਹੜਾ ਰੇਟ ਹੈ ਉਹ ਮੈਕਸੀਮਮ ਸੱਠ ਹਜ਼ਾਰ ਤੇ ਘੱਟੋ ਘੱਟ ਪੰਜਾਹ ਹਜ਼ਾਰ ਰੱਖਿਆ। ਤੁਸੀਂ ਇਹਦੇ ਵਿਚਾਲੇ ਜਿਹੜੀ ਗੱਡੀ ਹੈ ਬਾਈ ਕਹਿੰਦਾ ਅਸੀਂ ਪੰਜਾਹ ਤੋਂ ਸੱਠ ਹਜ਼ਾਰ ਦੇ ਵਿਚਾਲੇ ਜਿਹੜੀ ਗੱਡੀ ਆ ਸੇਲ ਕਰ ਦਾਂਗੇ। ਤਾਂ ਤੁਸੀਂ ਕੰਟੈਕਟ ਨੰਬਰ ਹੈ ਜਿਹੜਾ ਬਾਈ ਦਾ, ਉਹ ਜਦੋਂ ਗੱਡੀ ਅਸੀਂ ਵਿਖਾਈ ਸੀ ਸਕਰੀਨ 'ਤੇ ਚਲਾਤਾ ਨਾਲ ਦੀ ਨਾਲ, ਤਾਂ ਹੁਣ ਵੀ ਸਕਰੀਨ ਦੇ ਉੱਤੇ ਬਾਈ ਦਾ ਨੰਬਰ ਚੱਲ ਰਿਹਾ। ਤੁਸੀਂ ਕਾਲ ਕਰਕੇ ਜਿਹੜੀ ਆ ਬਾਈ ਨਾਲ ਗੱਲ ਕਰਕੇ ਗੱਡੀ ਦੀ ਹੋਰ ਜਾਣਕਾਰੀ ਲੈ ਸਕਦੇ ਹੋ, ਗੱਡੀ ਦੇਖ ਸਕਦੇ ਹੋ। ਹਾਂਜੀ, ਤਾਂ ਗੱਡੀ ਬਹੁਤ ਸੋਹਣੀ ਆ, ਪੰਜਾਬ ਨੰਬਰ ਹੈ, ਇਕਾਨਵੇਂ ਇਕਾਨਵੇਂ ਪੰਜਾਬ ਦਾ ਨੰਬਰ ਹੈ ਗੱਡੀ ਦਾ ਅਤੇ ਬਹੁਤ ਵੀ ਆਈ ਪੀ ਨੰਬਰ ਹੈ ਇੱਕ ਤਰ੍ਹਾਂ ਦਾ। ਤਾਂ ਬਹੁਤ ਹੀ ਸੋਹਣੀ ਗੱਡੀ ਹੈ ਜੀ, ਇੱਦੋਂ ਸਸਤੀ ਗੱਡੀ ਤੁਹਾਨੂੰ ਫੇਰ ਦੁਬਾਰਾ ਨਹੀਂ ਮਿਲਣੀ ਮੋਡੀਫਾਈ ਕੀਤੀ ਹੋਈ। ਤਾਂ ਜਲਦੀ ਕਰੋ, ਬਾਈ ਨੂੰ ਕਾਲ ਕਰੋ ਅਤੇ ਗੱਡੀ ਆਪਣੇ ਘਰ ਲੈ ਜਾਓ। ਹਾਂਜੀ, ਐਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਮੰਗਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।